ਅੱਜ ਤੁਹਾਨੂੰ ਨਾਜ਼ ਫੈਸ਼ਨ ਦਾ ਐਡਰੈਸ ਸਮਝਾਉਂਦੇ ਆ ਜੀ। ਉਹ ਸਾਹਮਣੇ ਡੇਹਲੋਂ ਰੋਡ ਸੀਗਾ ਜੀ। ਆਹ ਮੇਨ ਚੌਂਕ ਆ ਗਿਆ ਆਪਣਾ ਸਾਹਨੇਵਾਲ ਦਾ ਮੇਨ ਚੌਂਕ ਆ ਜੀ। ਮੇਨ ਚੌਂਕ ਇਹ ਜਾਂਦਾ ਰਸਤਾ ਦਿੱਲੀ ਰੋਡ ਨੂੰ ਜੀ, ਅਤੇ ਇੱਧਰੋਂ ਆਪਣਾ ਲੁਧਿਆਣੇ ਵੱਲੋਂ ਆਉਂਦਾ, ਠੀਕ ਹੈ ਜੀ। ਇਹ ਸਾਹਮਣੇ ਰਸਤਾ ਜਾਂਦਾ ਕੁਹਾੜੇ ਰੋਡ, ਕੁਹਾੜੇ ਵੱਲ ਨੂੰ। ਆਪਾਂ ਕੁਹਾੜੇ ਨਹੀਂ ਜਾਣਾ, ਨੀਚੇ ਵਾਲੇ ਪਾਸੇ ਜਾਣਾ ਆਪਾਂ, ਠੀਕ ਹੈ ਜੀ। ਅਤੇ ਇਹ ਰਸਤਾ ਜਾਊਗਾ ਜੀ ਆਪਣਾ ਦਾਣਾ ਮੰਡੀ ਨੂੰ। ਪਹਿਲੀ ਪੁਲੀ ਜਾਂਦੀ ਹੈ ਦਾਣਾ ਮੰਡੀ ਨੂੰ, ਉਹਦੀ ਆਪੋਜ਼ਿਟ ਸਾਈਡ 'ਤੇ ਹੈਗਾ ਵਾ ਸੰਤੋਸ਼ ਮਾਰਕੀਟ। ਆਪਾਂ ਸੰਤੋਸ਼ ਮਾਰਕੀਟ 'ਚ ਐਂਟਰ ਹੋਣਾ ਵਾ। ਕਾਰਨਰ 'ਤੇ ਆਊਗਾ ਜੀ P N B bank. P N B bank ਦੇ ਸਾਹਮਣੇ ਅੱਗੇ ਕਮਲ ਫੈਸ਼ਨ, ਕਮਲ ਫੈਸ਼ਨ ਦੇ ਉੱਪਰ ਕਾਰਨਰ 'ਚ ਦੇਖੋ ਨਾਜ਼ ਫੈਸ਼ਨ ਦਾ ਬੋਰਡ ਲੱਗਿਆ ਹੋਇਆ, ਠੀਕ ਹੈ ਜੀ। ਦੂਜਾ ਆਹ ਰਸਤਾ ਜੇ ਕੁਹਾੜੇ ਵੱਲੋਂ ਆਉਣਾ ਹੋਵੇ ਆਪਾਂ ਤਾਂ ਇਹ ਸਾਹਨੇਵਾਲ ਵਾਲਾ ਪੁਲ ਉਤਰ ਗਏ ਆਪਾਂ, ਇੱਥੋਂ ਆਪਾਂ ਯੂ ਟਰਨ ਲੈ ਲੈਣਾ ਵਾ। ਯੂ ਟਰਨ ਲੈ ਕੇ ਨਾਲ ਹੀ ਲੈਫਟ ਸਾਈਡ 'ਤੇ ਦੇਖੋਗੇ ਤੁਸੀਂ ਸਰਤਾਜ ਸਵੀਟਸ ਆਉਂਦੀ ਹੈ ਜੀ, ਠੀਕ ਹੈ ਜੀ। ਉਹਦੇ ਗਲੀ ਦੇ ਵਿੱਚ ਐਂਟਰ ਕਰ ਗਏ ਆਪਾਂ। ਅੱਗੇ ਰਾਈਟ ਸਾਈਡ 'ਤੇ ਆ ਗਿਆ ਰਾਇਲ ਸਲੂਨ, ਰਾਇਲ ਸਲੂਨ ਦੇ ਨਾਲ ਆ ਗਿਆ ਜੀ ਆਪਣਾ, ਸਾਹਮਣੇ ਆਊਗਾ ਨਾਜ਼ ਫੈਸ਼ਨ, ਉੱਪਰ ਬੋਰਡ ਲੱਗਿਆ ਜੀ। ਆ ਪੌੜੀ ਚੜ੍ਹ ਕੇ ਪੌੜੀ ਚੜ੍ਹ ਕੇ ਨਾਲ ਹੀ ਯੂ ਟਰਨ ਲੈ ਕੇ ਨਾਲ ਹੀ ਆਪਣੀ ਨਾਜ਼ ਫੈਸ਼ਨ ਆ ਗਈ। ਆ ਬੈਠੇ ਹਾਂ ਜੀ ਆਪਾਂ, ਦੁਕਾਨ ਖੋਲ੍ਹ, ਗੇਟ ਖੋਲ੍ਹੋ, ਆ ਪਹੁੰਚ ਗਏ ਜੀ ਨਾਜ਼ ਫੈਸ਼ਨ।